ਗਿਆਨੀ ਸੰਤ ਸਿੰਘ ਜੀ ਮਸਕੀਨ, ਉਹਨਾਂ ਦਾ ਬਚਨ ਮੈਨੂੰ ਬੜਾ ਵਧੀਆ ਲੱਗਾ। ਕਹਿੰਦੇ ਸੁਪਨੇ 'ਚ ਕਈ ਵਾਰੀ ਬੰਦਾ ਗਵਰਨਰ ਬਣ ਜਾਂਦਾ। ਸੁਪਨੇ 'ਚ ਵੀ ਰਾਜਾ ਬਣ ਗਿਆ, ਗਵਰਨਰ ਬਣ ਗਿਆ, ਕੋਈ ਅਫਸਰ ਬਣ ਗਿਆ। ਤੇ ਗਿਆਨੀ ਸੰਤ ਸਿੰਘ ਮਸਕੀਨ ਕਹਿੰਦੇ ਵੀ ਜਦੋਂ ਸੁਪਨਾ ਟੁੱਟਦਾ, ਇਹ ਨਹੀਂ ਕਹਿੰਦਾ ਘਰਦਿਆਂ ਨੂੰ, ਲੋਕਾਂ ਨੂੰ, ਮੈਨੂੰ ਸਿਹਰੇ ਪਾਓ, ਮੈਂ ਗਵਰਨਰ ਹਾਂ। ਇੰਨਾ ਗਿਆਨ ਹੈਗਾ ਵੀ ਉਹ ਤਾਂ ਸੁਪਨਾ ਸੀ। ਕਈ ਵਾਰੀ ਸੁਪਨੇ ਵਿੱਚ ਬੰਦੇ ਦੀ ਮੌਤ ਹੋ ਜਾਂਦੀ। ਗਿਆਨੀ ਸੰਤ ਸਿੰਘ ਮਸਕੀਨ ਕਹਿੰਦੇ ਜਦੋਂ ਸੁਪਨਾ ਟੁੱਟਦਾ ਤੇ ਇਹ ਨਹੀਂ ਕਹਿੰਦਾ ਮੇਰਾ ਸੰਸਕਾਰ ਕਰ ਦਿਓ, ਮੇਰੀ ਮੌਤ ਹੋ ਗਈ ਸੀ, ਉਹਨੂੰ ਪਤਾ ਮੇਰਾ ਸੁਪਨਾ ਹੈ। ਗਿਆਨੀ ਸੰਤ ਸਿੰਘ ਮਸਕੀਨ ਕਹਿੰਦੇ ਬਸ ਇੰਨਾ ਹੀ ਕੁਝ ਸਮਝ ਜਾਵੇ, ਉਹ ਬੰਦ ਅੱਖ ਦਾ ਸੁਪਨਾ, ਆ ਜਿਹੜਾ ਵੇਖਦੇ ਪਏ ਆ ਇਹ ਜਾਗਦੀ ਅੱਖ ਦਾ ਸੁਪਨਾ। ਸੁਪਨੇ ਦੋਵੇਂ ਹੀ ਹੈ, ਇੱਕ ਬੰਦ ਅੱਖ ਦਾ ਸੁਪਨਾ, ਇੱਕ ਜਾਗਦੀ ਅੱਖ ਦਾ। ਉਜੈਨ ਦਾ ਰਾਜਾ, ਉਹਦਾ ਸਾਧ ਸੰਗਤ ਜੀ ਪੁੱਤਰ ਬਿਮਾਰ ਹੋ ਗਿਆ, ਹਾਲਤ ਵਿਗੜ ਗਈ, ਇਲਾਜ ਕਰਾਏ, ਹਾਲਤ ਹੋਰ ਵਿਗੜ ਗਈ, ਡਾਕਟਰਾਂ ਨੇ ਜਵਾਬ ਦੇ ਦਿੱਤਾ। ਆ ਪੁੱਤਰ ਲੇਟਿਆ, ਨਾਲ ਰਾਣੀ ਹੈ, ਇੱਧਰ ਆਪ ਲੇਟਿਆ। ਪਰੇਸ਼ਾਨੀ ਬਣੀ ਪਈ ਹੈ ਵੀ ਇੱਕੋ ਪੁੱਤਰ ਹੈ, ਇਹਨੇ ਹੀ ਰਾਜ ਸੰਭਾਲਣਾ ਸੀ। ਸਾਰੇ ਪਾਸੋਂ ਵੈਦਾਂ ਹਕੀਮਾਂ ਕੋਲ ਜਵਾਬ ਹੋ ਗਿਆ। ਥੱਕਿਆ ਟੁੱਟਿਆ ਪਿਆ ਸੀ ਤੇ ਅੱਖ ਲੱਗ ਗਈ ਬਿਸਤਰੇ ਤੇ। ਉਹ ਜਦੋਂ ਅੱਖ ਲੱਗ ਗਈ ਤੇ ਸੁਪਨੇ 'ਚ ਕੀ ਵੇਖਦਾ ਹੈ ਕਿ ਮੇਰੇ 6 ਪੁੱਤਰ ਨੇ। ਸੁਪਨਾ ਆਇਆ, 6 ਨੂੰਹ ਹੈ, ਅੱਗੋਂ ਉਹਨਾਂ ਦੇ ਬੱਚੇ। ਤੇ ਸੁਪਨੇ 'ਚ ਵੇਖਦਾ ਵੀ ਸਾਰੀ ਫੈਮਿਲੀ ਖਾਣਾ ਖਾ ਰਹੇ ਆ, ਬੜੇ ਖੁਸ਼ ਆ, 6 ਦੇ 6 ਮੁੰਡੇ ਬੈਠੇ ਕੁਰਸੀਆਂ ਤੇ, ਨੂੰਹਾਂ ਬੈਠੀਆਂ, ਅੱਗੋਂ ਉਹਨਾਂ ਦੇ ਬੱਚੇ ਬੈਠੇ ਆ, ਰਾਜਾ ਆਪ ਵੀ ਬੈਠਾ, ਰਾਣੀ ਵੀ ਬੈਠੀ, ਪੂਰੀਆਂ ਖੁਸ਼ੀਆਂ ਮਾਣ ਰਹੇ ਆ। ਸੁਪਨੇ ਵਿੱਚ 6 ਪੁੱਤਰ, 6 ਨੂੰਹਾਂ, ਬੱਚੇ, ਪੋਤਰੇ, ਪੋਤਰੀਆਂ। ਇੱਕਦਮ ਰਾਣੀ ਦੀ ਨਾ ਚੀਕ ਵੱਜੀ। ਉਹ ਕਿਉਂ? ਕਿ ਪੁੱਤਰ ਦੇ ਸਵਾਸ ਪੂਰੇ ਹੋ ਗਏ, ਜਿਹੜਾ ਬਿਮਾਰ ਸੀ। ਉਹ ਜਦੋਂ ਉਹਨੇ ਉੱਚੀ ਸਾਰੀ ਚੀਕ ਮਾਰੀ, ਰਾਜੇ ਦੀ ਅੱਖ ਖੁੱਲ ਗਈ, ਉਜੈਨ ਦਾ ਰਾਜਾ। ਜਦੋਂ ਅੱਖ ਖੁੱਲ ਗਈ, ਕੀ ਹੋਇਆ?
ਪੁੱਤਰ ਚਲਾ ਗਿਆ, ਸਿਰ ਸੁੱਟਤਾ, ਹੱਸੀ ਜਾਵੇ। ਉਹ ਕਹਿੰਦੀ, ਤੁਹਾਡਾ ਪੁੱਤਰ ਚੜ੍ਹਾਈ ਕਰ ਗਿਆ, ਤੁਸੀਂ ਹੱਸੀ ਜਾਂਦੇ ਹੋ। ਹੱਸੀ ਜਾਵੇ। ਉਹ ਕਹਿੰਦੀ, ਤੁਹਾਡਾ ਪੁੱਤਰ ਚੜ੍ਹਾਈ ਕਰ ਗਿਆ, ਤੁਸੀਂ ਹੱਸੀ ਜਾ ਰਹੇ ਹੋ। ਕਹਿੰਦੇ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹਨੂੰ ਰੋਵਾਂ। ਜਦੋਂ ਮੇਰੀ ਅੱਖ ਖੁੱਲੀ ਹੋਈ ਸੀ, ਜਾਗਦੀ ਸੀ, ਮੇਰਾ ਇੱਕ ਪੁੱਤਰ ਸੀ। ਜਦੋਂ ਮੇਰੀ ਅੱਖ ਲੱਗੀ, ਨੀਂਦਰ 'ਚ ਗਿਆ ਤੇ ਮੇਰੇ 6 ਪੁੱਤਰ, 6 ਨੂੰਹ। ਕਹਿੰਦਾ, ਹੁਣ ਅੱਖ ਖੁੱਲੀ ਤੇ ਇੱਕ ਵੀ ਨਹੀਂ, ਆਖੋ ਸੱਤ। ਰੋਵਾਂ ਕਿਹਨੂੰ? ਮੈਨੂੰ ਗਿਆਨ ਹੋ ਗਿਆ। ਜਦੋਂ ਮੈਂ ਜਾਗਦਾ ਸਾਂ ਇੱਕ ਪੁੱਤਰ ਸੀ, ਹੈ ਉਹ ਵੀ ਸੁਪਨਾ ਸੀ। ਜਿਹੜੇ ਸੁਪਨੇ 'ਚ 6 ਪੁੱਤਰ, ਉਹ ਵੀ ਸੁਪਨਾ ਸੀ। ਜਿਹੜਾ ਹੁਣ ਅੱਖ ਖੋਲੀ ਇੱਕ ਵੀ ਨਹੀਂ ਹੈਗਾ, ਇਹ ਵੀ ਸੁਪਨਾ ਹੈ। ਗਿਆਨੀ ਜੀ ਨੇ ਗੱਲ ਨੂੰ ਖੋਲਿਆ, ਕਹਿੰਦੇ ਇੱਕ ਬੰਦ ਅੱਖ ਦਾ ਸੁਪਨਾ, ਇੱਕ ਜਾਗਦੀ ਅੱਖ ਦਾ ਹੈ, ਦੋਵੇਂ ਹੀ ਸੁਪਨੇ ਹੀ ਨੇ ਭਾਈ।